ਤੜਕਸਾਰ ਸੰਗਰੂਰ ਦੇ ਕੈਪਟਨ ਕਰਮ ਸਿੰਘ ਨਗਰ ਵਿੱਚ ਉਸ ਵੇਲੇ ਹਫੜਾ ਤਫੜੀ ਮਚ ਗਈ, ਜਦੋਂ ਉੱਥੇ ਖੜੀ ਇਨੋਵਾ ਹਾਈਡ੍ਰੋਜਨ ਕਾਰ ਚੋਂ ਲਪਟਾਂ ਨਿਕਲਦੀਆਂ ਹੋਈਆਂ ਦੇਖੀਆਂ ਗਈਆਂ, ਤਾਂ ਗੁਆਂਢੀਆਂ ਨੇ ਭੱਜ ਕੇ ਕਾਰ ਮਾਲਕ ਗਗਨ ਨੂੰ ਰੌਲਾ ਸੁਣ ਕੇ ਹੋ ਗਏ ਤਾਂ ਕੁਝ ਵੱਲੋਂ ਭੱਜ ਕੇ ਫਾਇਰ ਬ੍ਰਿਗੇਡ ਦੇ ਦਬਜੇ। ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਕਾਰ ਮਾਲਕ ਅਤੇ ਗੁਆਂਢੀਆਂ ਨੇ ਕਿਹਾ ਕਿ ਸਵੇਰੇ ਤਕਰੀਬਨ 3:30 ਵਜੇ ਜਦੋਂ ਮੇਰੇ ਮਾਤਾ ਜੀ ਬਾਹਰ ਨਿਕਲੇ ਤਾਂ ਦੇਖਿਆ ਕਿ ਕਾਰ ਨੂੰ ਅੱਗ ਲੱਗੀ ਹੋਈ ਹੈ ਤੇ ਉੱਚੀ ਉੱਚੀ ਲਪਟਾਂ ਨਿਕਲ ਰਹੀਆਂ ਸੀ। ਗਗਨ ਨੇ ਕਿਹਾ ਕਿ ਸਾਨੂੰ ਗੁਆਂਢੀਆਂ ਨੇ ਦੱਸਿਆ ਕਿ ਤੁਹਾਡੀ ਕਾਰ ਨੂੰ ਅੱਗ ਲੱਗ ਗਈ ਹੈ। ਇਨੋਵਾ ਹਾਈਡ੍ਰੋਜਨ ਕਾਰ 2024 ਮਾਡਲ ਸੀ। ਅੱਗ ਕਿਸ ਤਰ੍ਹਾਂ ਲੱਗੀ, ਇਸ ਬਾਰੇ ਸਾਨੂੰ ਨਹੀਂ ਪਤਾ। ਉੱਥੇ ਹੀ ਮੁਹੱਲਾ ਨਿਵਾਸੀਆਂ ਨੇ ਕਿਹਾ ਕਿ ਸਾਨੂੰ ਫਾਇਰ ਬ੍ਰਿਗੇਡ ਦੀ ਗੱਡੀ ਲਿਆਉਣ ਦੇ ਵਿੱਚ ਕਾਫੀ ਮੁਸ਼ਕਲਾਂ ਆਈਆਂ, ਕਿਉਂਕਿ ਲੋਕ ਆਪਣੀਆਂ ਗੱਡੀਆਂ ਨੂੰ ਅੰਦਰ ਲਾਉਣ ਦੀ ਜਗ੍ਹਾ ਬਾਹਰ ਸੜਕਾਂ ਦੇ ਉੱਤੇ ਲਾ ਦਿੰਦੇ ਹਨ।
ਫਾਇਰ ਬ੍ਰਿਗੇਡ ਤੁਸੀਂ ਗਏ ਸੀ ਨਾ?
ਉੱਥੇ ਹੀ ਨਾ ਪਹਿਲਾਂ ਗੱਡੀ ਉੱਥੇ ਖੜਾਈ, ਉਹ ਗੇਟ ਨਾ ਖੁੱਲਿਆ, ਫਿਰ ਕੰਧਾਂ ਟੱਪ ਕੇ ਇੱਥੋਂ ਵਿੱਚ ਦੀ ਗਾਹਾਂ ਫੇਰ ਅੰਦਰ ਗਿਆ। ਉਹਦਾ ਪਾਪਾ ਜੀ ਨੇ ਮੈਨੂੰ ਮਖਾ ਪਤਾ ਨਹੀਂ ਕੀ ਹੋਣਾ।
ਸਾਰੇ ਹੱਕਾਂ ਮਾਰੀਆਂ, ਮਤਲਬ ਸਾਰੇ ਮੁੰਡੇ ਯਾਰ।
ਇੱਕ ਤਾਂ ਆਪਣੀ ਕਲੋਨੀ ਦੀ ਇਹ ਸਾਰਿਆਂ ਦੀ ਉੱਧਰ ਦੀ ਮਾੜੀ ਗੱਲ ਆ, ਇੱਕ ਇੱਧਰ ਗੱਡੀ ਖੜਾ ਲੂ, ਇੱਕ ਇੱਧਰ ਗੱਡੀ ਖੜਾ ਲੂਗਾ ਯਾਰ।
ਮੈਂ ਤਾਂ ਬਹੁਤ ਇੱਥੇ ਭੱਜੇ ਆ ਮੇਰੇ ਸਾਹ ਦੇ ਤਾਂ ਯਾਰ।
ਉਦੋਂ ਮਸਾਂ ਇਹ ਅੱਜ ਜਿਵੇਂ ਆਹ ਸਿਆਪਾ ਹੋਇਆ, ਕਿਸੇ ਦੇ ਘਰੇ ਵੀ ਹੋ ਸਕਦਾ ਆਪਾਂ ਨੂੰ।
ਕੁਛ ਵੀ ਹੋ ਸਕਦਾ ਵੀਰੇ।
ਤਾਂ ਘਰ ਨੂੰ ਅੱਗ ਲੱਗ ਜਾਂਦੀ ਹੈ ਜੇ ਨਾ।
ਖੜ ਜਾ, ਖੜ ਜਾ, ਖੜ ਜਾ, ਕੋਈ ਗੱਲ ਨਹੀਂ, ਕਿਤੇ ਨਹੀਂ ਜਾਂਦੀ ਉੱਧਰ ਗੱਡੀ, ਕੋਈ ਗੱਲ ਨਹੀਂ, ਆਰਾਮ ਨਾਲ ਟਿਕਾਈ ਰੱਖੋ।
ਇੱਕ ਸਾਹਮਣੇ ਐਨਕਾਂ ਨਹੀਂ, ਇਹ ਤਾਂ ਐਨਕਾਂ ਘੱਟ ਹੋ
ਬਾਈ ਰਾਤ ਹੀ ਜਾਂਦੇ ਸ਼ੀਸ਼ੇ ਵੀ ਯਾਰ ਲੈ ਕੇ ਗਏ ਨੇ, ਲੈ ਕੇ ਜਾ ਰਹੇ ਸੀ ਇਨੋਵਾ। ਅਸੀਂ ਗੱਡੀ ਚੰਡੀਗੜ੍ਹ ਤੋਂ ਆਏ ਹਾਂ।
ਰੋਕੀ ਜੇ ਕੱਲੀ ਏ।
ਸਪਾਰਕ ਨਹੀਂ ਹੋਇਆ, ਮੀਂਹ ਪਿਆ ਸੀ, ਮੀਂਹ ਨਾਲ ਹੋਇਆ ਕੰਮ ਇਹ। ਆ ਮੀਂਹ ਪੈ ਰਿਹਾ ਸੀ, ਇਹਦਾ ਇਹਦੀ ਮੰਮੀ ਉੱਠ ਖੜੀ ਯਾਰ। ਉਹ ਕਹਿੰਦੀ ਹਾਂ, ਮੀਂਹ ਨਾਲ, ਮੀਂਹ
ਇਹ ਮੀਂਹ ਨਾਲ ਹੋਇਆ ਜੀ ਇਹ।
ਕੌਣ ਉੱਥੇ ਉੱਥੇ ਮਾਂ
ਪੈਂਦਾ ਸੀ। ਤੇਰੀ ਬੀਬੀ ਉਹ ਕਹਿੰਦੀ ਇੱਧਰ ਕੌੜ ਵਾਸ ਆਈ ਜਾਂਦੀ ਹੈ, ਕਹਿੰਦੀ ਹੋ ਕੀ ਗਿਆ?
ਉਹ ਵਧੀਆ ਗੱਲ ਹੋ ਗਈ, ਪਤਾ ਲੱਗ ਗਿਆ।
ਉਹ ਕਹਿੰਦੀ ਕੌੜ ਵਾਸ। ਮੈਂ ਆਇਆ ਭੱਜ ਕੇ, ਮੈਂ ਕਿਹਾ ਮੈਨੂੰ ਹੁਣ ਸੁੱਤੇ ਤੈਨੂੰ ਕੀ ਪਤਾ ਲੱਗਦਾ ਲੱਖ ਦਾ। ਮੈਂ ਹਾਕ ਮਾਰਦਾ ਤਾਂ ਰੌਲਾ ਬਹੁਤ ਪਾਇਆ, ਸਵੇਰੇ ਪਤਾ ਹੀ ਨਹੀਂ ਲੱਗਿਆ ਕਿਸੇ ਨੂੰ। ਅਸੀਂ ਜੋ ਕਿਤੇ ਲੋਕ ਆ ਜਾਂਦੇ ਤਾਂ ਛੇਤੀ ਹੋ ਜਾਂਦਾ ਕੰਮ, ਨਾ ਨਾ
ਹਾਈ ਤੇ ਭੈਣ ਚੋਦ ਦਾ ਸਿਆਪਾ ਇਹਨਾਂ ਦਾ ਕਿਸੇ ਕਿਸੇ ਤੋਂ ਲਈ ਹੈ, ਪਹਿਲਾਂ ਕਈਆਂ ਨੂੰ ਲੱਗੀ ਆ। ਮੇਰੇ ਕੋਲ ਚੱਲਦੀ ਚੱਲਦੀ ਨੂੰ ਵੀ ਲੱਗੀ ਆ। ਇਹ ਤਾਂ ਮੈਨੂੰ ਤਾਂ ਕੀ ਪਤਾ ਇਹਨਾਂ ਦਾ ਕਿੱਥੇ ਮੇਲ ਅੰਦਰ
ਹੈ ਕਿਤੇ ਸੱਟ ਪੇਟ ਨਹੀਂ ਲੱਗੀ, ਬਚਾਓ ਰਹਿ ਗਏ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਉਹ ਲੱਕੜੀ ਵੀ ਪਾਣੀ ਵਾਲਾ ਵੀ ਲੱਕੜੀ ਵੀ ਪਾਣੀ ਵਾਲਾ।
ਲੈ।
ਵਿੱਚ ਪੈਟਰੋਲ ਨਿਕਲ ਗਿਆ ਨਾ।
ਪੈਟਰੋਲ ਤਾਂ ਇੰਨਾ ਹੈ ਵੀ ਨਹੀਂ ਸੀ। ਅਸੀਂ ਤਾਂ ਸੁੱਕਾ ਦੀ ਨਾ ਪਹਿਲਾਂ ਉਹ ਪਿੱਛੇ ਰੁਕਣ ਲੱਗੇ ਪਵਾ ਰਹੇ ਸੀਗੇ, ਫਿਰ ਮੈਂ ਕਿਹਾ ਬੀਜੇ ਪੰਪ ਤੇ ਪਵਾਉਂਦੇ ਆ, ਫਿਰ ਮੈਂ ਖੜਾਈ ਦਿੰਦੇ ਯਾਰ, ਸੁਬਾਹ ਪਵਾਵਾਂਗੇ।
ਇਹਨੂੰ ਕੰਪਲੀਟ ਕਰ ਲਿਆ, ਚੱਲੀ ਜਾਂਦੀ। ਥੋੜੀ ਕੰਪਲੀਟ ਹੋ ਜੂਗੀ ਨਾ, ਸਾਰਾ ਕੁਝ ਹੋ ਗਿਆ।
ਮੈਨੂੰ ਤਾਂ ਜੀ ਮੈਂ ਇਹਨਾਂ ਨੂੰ ਕਿਹਾ, ਮੈਂ ਸੁਣਦੀ
ਇਹ ਬਿਜਲੀ ਵਾਲਾ ਨਹੀਂ ਹੋਈ
ਲੈ ਬਿਜਲੀ
ਓਏ ਰਵੀ ਪਾਲ ਜੀ ਦੇ ਫੋਨ ਆਏ ਹੋਏ ਨੇ, ਮੈਂ ਫੋਨ ਚੈੱਕ ਕੀਤਾ, ਮੈਂ ਕਿਹਾ ਫੋਨ ਤਾਂ ਕੋਈ ਨਹੀਂ ਆਇਆ।
ਫੋਨ ਫਾਨ ਮੈਂ ਕੋਈ ਨਹੀਂ।
ਹਾਂ ਹਾਂ,
ਗੱਜਿਆ ਬਹੁਤ ਆ ਜੀ, ਗੱਜਿਆ ਬਹੁਤ ਆ।
ਹਾਂ ਵੀ ਬੱਦਲ ਬਹੁਤ ਗਰਜਿਆ, ਇੰਨਾ ਗਰਜਿਆ ਨਾ।
ਬਿਜਲੀ ਨਹੀਂ ਗਿਰੀ ਕਿਤੇ ਬਿਜਲੀ?
ਮੈਂ ਪਾਪਾ ਨੂੰ ਕਿਹਾ, ਮੈਂ ਕਿਹਾ ਪਟਾਕਾ ਪਿਆ ਬਹੁਤ ਦੱਬ ਕੇ ਖੜਕਾ ਹੋਇਆ।
ਬਿਜਲੀ
ਹੋ ਸਕਦਾ ਵੀ ਬਿਜਲੀ ਗਿਰੀ
ਬਿਜਲੀ ਵੀ
ਬਿਜਲੀ ਗਿਰੀ ਹੋ
ਹੋਵੇ।
ਗਿਰ ਸਕਦੀ ਹੈ, ਕੋਈ
ਸਕਦੀ ਹੈ।
ਇਹ ਨਹੀਂ ਪਤਾ ਹੈਗਾ, ਇਹ ਤਾਂ ਸਾਨੂੰ ਤਾਂ ਕੌੜ ਬਾਹ ਦਾ ਪਤਾ ਲੱਗਿਆ ਵੀ ਇਹ ਸਾਨੂੰ ਕਿਹਾ ਰਬੜ ਜੀ ਕੀ ਮੱਚੀ ਜਾਂਦੀ ਹੈ, ਵੀ ਕਾਹਦਾ ਮੁਸ਼ਕ ਜਾਈ ਜਾਂਦਾ।
ਵੱਡੀ ਗੱਲ ਨਹੀਂ, ਹੋਇਆ ਬਹੁਤ ਆ। ਇਹ ਤਾਂ ਮੇਰੀ ਮਾਂ ਦਾ ਦਾ ਧੰਨਵਾਦ ਮੇਰੀ ਮਾਂ ਦਾ।
ਉਹ ਉੱਠ ਖੜੀ।
ਅੱਛਾ, ਆਂਟੀ ਨੂੰ ਪਤਾ ਲੱਗਿਆ, ਸਮੈਲ ਆਈ।
ਹੋਰ ਉਹ ਥੋੜੇ ਨੇ 2:30 ਵਜੇ ਰੋਜ਼।
ਠੀਕ ਹੈ। ਮੈਂ ਕਿੰਨੀ ਆਵਾਜ਼ ਆ ਰਹੀ ਹੈ ਬਾਹਰ, ਕੋਈ ਨਾ ਕੋਈ ਝਗੜਾ ਹੋ ਗਿਆ ਕਿਸੇ ਦਾ ਕੋਈ।
ਆਹੋ ਤਾਂ ਰੌਲਾ ਪਾਇਆ ਜੀ, ਮੈਂ ਤਾਂ ਕੀ ਗਿਆ ਮੈਂ ਤਾਂ ਲੱਗਿਆ।
ਮੈਂ ਝਗੜਾ ਹੋ ਗਿਆ ਮੇਰੇ ਡੈਡੀ ਦੀ ਆਵਾਜ਼ ਮਾਰੀ।
ਪੈਟਰੋਲ ਪੈਟਰੋਲ ਵੀਰੇ, ਪੈਟਰੋਲ ਵਾਲੀ ਹੈ, ਪੈਟਰੋਲ ਵਾਲੀ ਹੈ ਵੀਰੇ, ਪੈਟਰੋਲ ਵਾਲੀ ਬੈਟਰੀ ਤੇ ਪੈਟਰੋਲ ਵਾਲੀ ਟੈਂਕੀ ਉਧਰਲੇ ਪਾਸੇ ਹੈ, ਪਰ ਉੱਚੇ ਹੈ ਨਹੀਂ ਇੰਨਾ ਤੇਲ ਨਹੀਂ ਹੈਗਾ, ਫਿਊਲ ਇੰਨਾ ਹੈ ਨਹੀਂਗਾ।
ਟੈਂਕੀ 'ਚ ਨਾ ਫੇਰ ਵੀ ਤੇਲ ਤਾਂ ਨਿਕਲ ਰਿਹਾ ਥੱਲੋਂ ਦੀ, ਤੇਲ ਲੀਕੇਜ ਹੋ ਰਹੀ ਹੈ।
ਨਹੀਂ ਐਂ ਤਾਂ ਹੋਏਗਾ ਕਿਉਂਕਿ ਬਹੁਤ ਜ਼ਿਆਦਾ ਨਹੀਂ ਹੈਗਾ।
ਖੜੀ ਗੱਡੀ ਨੂੰ ਆਪੇ ਲੱਗ ਖੜੀ ਗੱਡੀ ਨੂੰ ਲੱਗ ਗਈ ਆਪੇ।
ਖੜੀ ਗੱਡੀ ਨਹੀਂ ਲੱਗੀ, ਨਿਊ ਗੱਡੀ ਹੈ ਇਨੋਵਾ ਹਾਈ ਕ੍ਰੋਸ।
ਖੜੀ ਨੂੰ ਲੱਗ।
ਬਸ ਵਾਧੂ ਹੈ ਨੇ ਜੀ। ਹਾਂ ਹਾਂ ਹੈਂ।
ਕੀ ਨਾਮ ਹੈ ਸਰ?
ਸਰ, ਅਸੀਂ ਤਾਂ ਨਾ ਸੁੱਤੇ ਪਏ ਸੀਗੇ, ਬਾਹਰ ਨਾ ਕਾਫੀ ਪਟਾਕੇ ਜਿਹੇ ਪੈ ਰਹੇ ਸੀਗੇ। ਜਦ ਦੇਖਿਆ ਬਾਹਰ ਆਵਾਜ਼ਾਂ ਆ ਰਹੀਆਂ ਸੀ ਨਾਲ ਗੁਆਂਢੀਆਂ ਦੀਆਂ, ਜਦ ਦੇਖਿਆ ਤਾਂ ਗੱਡੀ ਨੂੰ ਅੱਗ ਲੱਗ ਰਹੀ ਸੀਗੀ ਜੀ। ਤਾਂ ਮੌਕੇ ਤੇ ਫਿਰ ਅਸੀਂ ਨਾਲ ਦੀ ਨਾਲ ਰਵੀਪਾਲ ਜੀ ਨਾਲੇ ਫਾਇਰ ਬ੍ਰਿਗੇਡ ਬੁਲਾਉਣ ਲਈ ਗਏ। ਤਾਂ ਦੇਖਿਆ ਇੰਨੇ ਗੱਡੀ ਨੂੰ ਪਟਾਕੇ ਕਾਫੀ ਪੈ ਰਹੇ ਸੀਗੇ। ਅਸੀਂ ਪਿੱਛੇ ਸਾਰੇ ਮਤਲਬ ਕਿ ਲਵੇ ਜਿੰਨੇ ਵੀ ਹੈਗੇ ਸੀ ਘਰ, ਸਾਰਿਆਂ ਨੇ ਦੇਖਿਆ ਇਹ ਕਿ ਇਹ ਪਤਾ ਨਹੀਂ ਹੈਗਾ ਕਿਵੇਂ ਹੋਇਆ, ਕਿ ਜਾਂ ਕੋਈ ਬਿਜਲੀ ਕਾਰਨ ਹੋਇਆ ਜਾਂ ਕੋਈ ਬੈਟਰੀਆਂ ਕਾਰਨ ਹੋਇਆ, ਕਿ ਇਹ ਪਤਾ ਨਹੀਂ ਹੈਗਾ ਕਿਸ ਕਾਰਨ ਇਹ ਚੀਜ਼ ਹੋਈ ਹੈ।
ਕਿਹੜੀ ਗੱਡੀ ਸੀ ਸਰ?
ਇਹ ਇਨੋਵਾ ਹਾਈਕ੍ਰੋਸ ਸੀਗੀ ਜੀ, ਟੋਇਟਾ ਦੀ ਗੱਡੀ ਸੀ, 2024 ਮਾਡਲ ਸੀਗੀ ਜੀ।
ਇਹ ਪਤਾ ਕਿਵੇਂ ਲੱਗਿਆ ਜੀ?
ਸਰ, ਅਸੀਂ ਤਾਂ ਸੁੱਤੇ ਪਏ ਸੀਗੇ ਜੀ। ਬਸ ਸੁੱਤੇ ਪਏ ਪਏ ਕੁਝ ਆਵਾਜ਼ਾਂ ਆਈਆਂ, ਮਤਲਬ ਕਿ ਬਾਹਰ ਖੜਕਾ ਰਹੇ ਸੀਗੇ ਨਾਲ ਵਾਲੇ ਤੇ ਪਟਾਕੇ ਬਹੁਤ ਦੱਬ ਕੇ ਪੈ ਰਹੇ ਸੀ ਉੱਪਰ ਉੱਪਰ। ਤੇ ਅਸੀਂ ਦੇਖਿਆ ਲਵੇ ਲਾਣੇ ਕਿ ਇਹ ਹੋ ਕੀ ਰਿਹਾ ਹੈ, ਸਮੈਲ ਬਹੁਤ ਜ਼ਿਆਦਾ ਆ ਰਹੀ ਸੀ। ਜਦ ਦੇਖਿਆ ਬਾਹਰ ਨਿਕਲ ਕੇ ਤਾਂ ਗੱਡੀ ਨੂੰ ਅੱਗ ਲੱਗੀ ਹੋਈ ਸੀ।
ਕੀ ਨਾਮ ਹੈ ਸਰ?
ਰਵੀਪਾਲ ਸਿੰਘ।
ਰਵੀਪਾਲ ਜੀ, ਆਹ ਗੱਡੀ ਨੂੰ ਅੱਗ ਲੱਗ ਗਈ, ਕਹਿੰਦੇ ਤੁਹਾਨੂੰ ਪਤਾ ਲੱਗਿਆ, ਕੀ ਗੱਲਬਾਤ ਹੈ?
ਇਹ ਸਿੱਧੂ ਸਾਹਿਬ, ਸਮਾਂ ਤਕਰੀਬਨ ਕੋਈ 3:45 ਵਜੇ ਦਾ ਹੋਵੇਗਾ ਤੇ ਮੇਰੇ ਮਦਰ ਨੇ ਜੋ ਅੰਦਰ ਆਪਦਾ ਇੱਥੇ ਕਹਿੰਦੇ ਵੀ ਸਮੈਲ ਆ ਰਹੀ ਆ ਕੋਈ, ਤੇ ਸਮੈਲ ਆਉਣ ਤੋਂ ਜਦੋਂ ਉਹਨਾਂ ਨੇ ਦੇਖਿਆ ਕਿ ਬਾਹਰ ਗੇਟ ਖੋਲ ਕੇ ਦੇਖਿਆ ਤਾਂ ਗੱਡੀ ਦੇ ਵਿੱਚੋਂ ਬਹੁਤ ਆਪਣੀਆਂ ਅੱਗ ਲੱਗੀ ਹੋਈ ਸੀਗੀ ਤੇ ਉਹ ਸਾਰੀ ਗੱਡੀ ਨੂੰ ਤਕਰੀਬਨ ਉੱਚੀ ਉੱਚੀਆਂ ਲਾਟਾਂ ਜਾ ਰਹੀਆਂ ਸੀਗੀਆਂ। ਤੇ ਨਾਲ ਦੀ ਨਾਲ ਫਿਰ ਮੈਨੂੰ ਉਠਾ ਲਿਆ ਇਹਨਾਂ ਨੇ ਇੱਕਦਮ। ਮੈਂ ਆ ਕੇ ਫਿਰ ਗਗਨ ਹੋਰਿਆਂ ਦਾ ਗੇਟ ਖੜਕਾਇਆ ਤੇ ਉਸ ਤੋਂ ਬਾਅਦ ਫਿਰ ਮੈਂ ਫਾਇਰ ਬ੍ਰਿਗੇਡ ਦੇ ਦਫ਼ਤਰ ਚਲਾ ਗਿਆ ਤੇ ਫਾਇਰ ਬ੍ਰਿਗੇਡ ਦੇ ਦਫ਼ਤਰ ਉਹਦੀ ਉਹਨਾਂ ਨੇ ਬੜੀ ਹੀ ਪੂਰੀ ਇੱਕਦਮ ਤੇਜ਼ੀ ਨਾਲ ਹੀ ਅਸੀਂ ਗੱਡੀ ਲਿਆ ਕੇ ਫਿਰ ਅੱਗ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਪਰ ਪ੍ਰਮਾਤਮਾ ਦਾ ਸ਼ੁਕਰ ਹੈ ਜੀ, ਇੱਕਦਮ ਪਤਾ ਚਲੋ ਚੱਲ ਗਿਆ ਤਾਂ ਸਾਡਾ ਕਿਸੇ ਦਾ ਜਾਨ ਮਾਲ ਦਾ, ਜਿਵੇਂ ਨਜ਼ਦੀਕ ਕੋਠੀਆਂ ਨੇ, ਕਿਸੇ ਕੋਠੀ 'ਚ ਵੀ ਅੱਗ ਲੱਗ ਸਕਦੀ ਸੀਗੀ, ਪਰ ਬਹੁਤ ਬਚਤ ਰਹਿ ਗਈ ਜੀ।
ਕੀ ਨਾਮ ਹੈ ਸਰ?
ਮੁਖਤਿਆਰ ਸਿੰਘ।
ਮੁਖਤਿਆਰ ਸਿੰਘ ਜੀ, ਮਹੱਲੇ ਦੇ ਵਿੱਚ ਗੱਡੀ ਨੂੰ ਅਚਾਨਕ ਅੱਗ ਲੱਗ ਗਈ, ਕਿਸ ਤਰ੍ਹਾਂ ਪਤਾ ਲੱਗਿਆ, ਕੀ ਬੋਲੋ?
ਇਹ ਸਾਰੀ ਘਟਨਾ ਤੁਹਾਨੂੰ ਰਵੀਪਾਲ ਜੀ ਨੇ ਦੱਸੀ ਹੈ ਕਿ ਰਾਤ ਦੇ ਲਗਭਗ 3:30 ਵਜੇ ਅੱਗ ਲੱਗੀ ਦਾ ਪਤਾ ਲੱਗਿਆ। ਇਹਨਾਂ ਨੇ ਭੱਜ ਕੇ ਫਾਇਰ ਬ੍ਰਿਗੇਡ ਵਾਲਿਆਂ ਨਾਲ ਸੰਪਰਕ ਕਰਕੇ ਸਾਰੀ ਇਹ ਹਿੰਮਤ ਨਾਲ ਬੁਝਾਉਣ ਵਿੱਚ ਕੋਸ਼ਿਸ਼ ਕਰੀ। ਆ ਬਾਹਰਲੇ ਜਿਹੜੇ ਸਾਈਡਾਂ ਵਾਲੇ ਘਰ ਤੇ ਉਹ ਅੱਗ ਲੱਗਣ ਤੋਂ ਬਚ ਗਏ, ਕਿਸੇ ਨੁਕਸਾਨ ਹੋਣ ਤੋਂ ਬਚ ਗਏ ਨੇ।
ਇੱਕ ਤਾਂ ਸਭ ਤੋਂ ਵੱਡੀ ਗੱਲ ਹੈ, ਚਲੋ ਇਹ ਕੁਦਰਤੀ ਵਰਤਾਰਾ ਹੈ ਜਿਵੇਂ ਵੀ ਹੋਇਆ, ਪਰ ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀ ਆਉਣ ਦੇ ਵਿੱਚ ਬਹੁਤ ਵੱਡੀ ਦਿੱਕਤ ਆਈ ਹੈ, ਕਿਉਂਕਿ ਰਸਤੇ ਬਲੌਕ ਹੋਏ ਪਏ ਨੇ। ਜਿਹੜੇ ਸਾਰੇ ਹੀ ਕਲੋਨੀ ਵਾਸੀਆਂ ਨੂੰ ਬੇਨਤੀ ਹੈ ਵੀ ਆਪਣੀਆਂ ਗੱਡੀਆਂ ਜਾਂ ਤਾਂ ਪੋਰਚ ਵਿੱਚ ਲਾਉਣ ਜਾਂ ਸਾਈਡ ਤੇ ਰੱਖਣ, ਤਾਂ ਕਿ ਇਹੋ ਜਿਹੀ ਘਟਨਾ ਵਾਪਰਨ ਤੇ ਕੋਈ ਦਿੱਕਤ ਨਾ ਆਵੇ। ਬੜੀ ਮੁਸ਼ਕਲ ਨਾਲ ਕਈ ਗੱਡੀਆਂ ਦਾ ਨੁਕਸਾਨ ਹੋਣੋਂ ਬਚ ਗਿਆ। ਇੱਕ ਸਾਈਡ ਤੇ ਜਾਂ ਤਾਂ ਲਾਈਆਂ ਜਾਣ ਜਾਂ ਘੱਟੋ ਘੱਟ ਆਪਣੀ ਪੋਰਚ ਚ ਲਾਈਆਂ ਜਾਣ, ਸੇਫਟੀ ਆ ਇਹ ਸਭ ਦੀ। ਇਸ ਲਈ ਇਸ ਗੱਲ ਨੂੰ ਪਹਿਲ ਦੇ ਆਧਾਰ ਤੇ ਜਿੰਨੇ ਵੀ ਲੋਕ ਇਸ ਨੂੰ ਸੁਣਨਗੇ, ਉਹ ਆਪੋ ਆਪਣੀ ਸੇਫਟੀ ਲਈ ਜ਼ਰੂਰੀ ਹੈ ਕਿ ਆਪਣੀਆਂ ਆਪਣੀਆਂ ਗੱਡੀਆਂ ਆਪਣੀ ਪੋਰਚ ਵਿੱਚ ਲਾਉਣ ਜਾਂ ਘੱਟੋ ਘੱਟ ਰਸਤਾ ਇੰਨਾ ਸੇਫ ਹੋਵੇ ਕਿਸੇ ਆਉਣ ਜਾਣ ਵਾਲੇ ਨੂੰ ਦਿੱਕਤ ਨਾ ਆਵੇ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਘਟਨਾਵਾਂ ਤੋਂ ਬਚਣ ਲਈ ਸੁਚੇਤ ਹੋਣ ਦੀ ਲੋੜ ਹੈ। ਧੰਨਵਾਦ।